ਉਹ ਪਠਾਨ ਕਹਿੰਦਾ ਵੀ ਅਹੀਂ 500 ਪਠਾਨ ਦੀ ਜੁਨੜਾ ਸਾਹ 500 ਬੰਦੇ ਅਹੀਂ ਸਾਰਿਆਂ ਸਲਾਹ ਕੀਤੀ ਇਹਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹ ਹਾਥੀ ਧੋਣੇ ਆ ਗੋਲੋ ਹੀ ਲਾਉਣਾ ਆ ਕੰਮ ਹੀ ਨਵੇੜਨਾ ਆ ਉਹਨਾਂ 550 ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਤੇ ਕੱਲਾ ਆ ਤੇ ਅੱਜ ਪੈਸੇ ਲੈ ਕੇ ਜਾ ਅਸੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਇਹ ਤੇ ਕੱਲਾਣ ਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਤੇ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੱਡ ਕੇ ਉਹ ਪਠਾਨ ਦੱਸਦਾ ਇਨੇ ਬੜਾ ਪਿਆਰਾ ਕੋਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਸਲੋਤਾ ਨਾਲ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਸਰਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਕਾ ਵੀ ਪਹਿਲ ਲੈਣੀ ਆਇਆ ਨਾ ਹਰੀ ਸਿੰਘ ਨਲਵਾ ਇਹਦਾ ਪੈਸੇ ਲੈਣੀ ਆਣਾ ਉਹਨਾਂ ਆਖਿਆ ਫਿਰ ਅਸੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਕੇ ਵੀ ਨਹੀਂ ਆਇਆ ਫਿਰ ਮੈਨੂੰ ਪਹਿਲ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ ਕਹੇ ਲਿਖਾਈ ਮੇਰੇ ਪਿਓ ਦਾ ਪੋਤੇਆਂ ਦੇ ਕੱਲਾ ਆਇਆ ਮੈਂ ਤਾਂ ਆਇਆ ਹਾਂ ਆ ਵੇਖ ਲਓ ਕੱਲਾ ਹੀ ਆਇਆ ਤੁਹਾਡੇ ਪੈਸਿਆਂ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤੇਆਂ ਦੇ ਮੇਰੇ ਗੱਲ ਪਵੇ ਤੇ ਮੈਂ ਤਾਂ ਪਿਓ ਦਾ ਦੇ ਆ ਗਿਆ ਆ ਖਲੋਤ ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਦੇ ਮੇਰੇ ਗੱਲ ਪਾਉ ਉਹ 500 ਬੰਦਿਆਂ ਦੇ ਰੰਗ ਉੱਟ ਗਏ ਥਰਾਨੀ ਦੀ ਗੱਲ ਹੈ ਨਾ ਕੱਲਾ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਗੱਲ ਪਾਵੇ ਜਾਂ ਤਾਂ ਉਹ ਮਹਾਵਲੀ ਹੋ ਤਾ ਜਾਂ ਮਹਾਮੂਰਖ ਹੋ ਹਣ ਨਲਵਾ ਬੁਰਖ ਤੇ ਨਹੀਂ ਤੇ ਮਹਾਬਲੀ ਉਹਦੇ ਕਿਤਾ ਕੌਣ ਹੀ ਜਿਹੜਾ ਉਹਦੇ ਗਾਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਪਾਪਾ ਨਹੀਂ ਉਹ ਕੱਲੇ ਸਰਦਾਰ ਨੇ ਆਖਾ ਜੇ ਹੁਣ ਤੁਹਾਡੇ ਕੋਈ ਪਿਓ ਦਾ ਤੇ ਮੇਰੇ ਗਾਲ ਪਵੇ ਕਹਿੰਦੇ ਸਾਰੇ ਸੁਣੋਗੇ ਨਲਵੇ ਨੇ ਆਖਾ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਤਾਂ ਮੋਟਾ ਆ ਵੇਖ ਲੋ ਜਿੰਨੇ ਬਾਵਾ ਛੋਣੀਆਂ ਝੋਣੋ ਮੇਰੇ ਜਨਾਬ ਮੁੜ ਕੇ ਨਾ ਆਖਾ ਵੀ ਨਲਵਾ ਮਾਰ ਕੇ ਤੁਰ ਗਿਆ ਕਹਿਣ ਲੱਗੇ ਜੇ ਇਹ ਦੂਜੇ ਦੇ ਮੂੰਹ ਆ ਰਿਹਾਗਾ ਹੋਵੇ ਤੇ ਹੋਵੇ ਤੇ ਹੋਵੇ ਕੌਣ ਅੱਗੇ ਮੇਰੀ ਮੌਤ ਨਲਵਾ ਨਹੀਂ ਮੌਤ ਹੀ ਖਲੋਤੀ ਆੜਕੇ ਗੜਵੇਂ ਨੇ ਆਖਿਆ ਮੈਂ ਤਿੰਨ ਵਾਰੀਆਂ ਦੇਣੀਆਂ ਹੀ ਦੇਤੀਆਂ ਨੇ ਜੇ ਹੁਣ ਮੇਰੇ ਗੱਲ ਨਾ ਪਾਇਆ ਨਾ ਮੈਂ ਫਿਰ ਸਾਰੇ ਵੜਦਾਗਾ ਜਾਣਾ ਤੇ ਮੈਂ ਉਦਾਂ ਨਹੀਂਗਾ ਤੂੰ ਹੀ ਮੈਨੂੰ ਵੰਗਾਰ ਕੇ ਸੱਤਿਆ ਨਾ ਉਦਾਂ ਹੀ ਹਲੋ ਕਰਕੇ ਤੁਰ ਜਾ ਰੇ ਕੋਈ ਸ਼ੁਰਮੇ ਵਾਲੀ ਗੱਲ ਹੋਈ ਬਈ ਸੁੱਕਾ ਤੇ ਨਹੀਂ ਮੈਂ ਜਾਣਾ ਜਾ ਮੇਰੇ ਗੱਲ ਪਾਓ ਤੇ ਜਾ ਫਿਰ ਮੈਂ ਪੈ ਜਣਾਂਗੇ ਆਖਰੀ ਵਾਰ ਕਹਿੰਦੇ ਉਹਦੇ ਮੋਹਤ ਤਿੱਗੀ ਵਾਰੀਆਂ ਗੱਲ ਨਿਕਲਣ ਦੀ ਧੀਰ ਸੀ ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ ਪਰ ਸਾਡੇ 500 ਬੰਦੇ 'ਚੋਂ ਇੱਕ ਜਿਹੀ ਵੀ ਜੁਰਤ ਨਹੀਂ ਪੈਣ ਦੀ ਤੇ ਗੱਲ ਪੈ ਜੀਏ ਕੱਲਾ ਸਰਦਾਰ ਉਹਦਾ ਚਿਹਰਾ ਪਖਦਾ ਸੀ ਬੁਰਜ ਵਰਗਾ ਦਾ ਸਰੀਰ ਸੀ ਸੋਹਣੀ ਉਹਦੀ ਪੱਗ ਸੀ ਗਾਤਰੀ ਉਹਦੇ ਖੰਡਾ ਸੀ ਗਾਜ ਚੌੜਾ ਸੀਨਾ ਸੀ